ਅਸੀਂ ਜੰਟ ਰਾਈ ਪੇਜ ਹੈ ਅਸੀਂ ਜੰਟ ਕਹਿੰਦਾ ਸੀ 1 ਨੰਬਰ ਹੀ ਪੇਜਾਂਗੇ ਕਾਨਾ ਇੱਥੇ ਨੌਕਰੀਆਂ ਦੇਣਾ ਇੰਨੇ ਪੜੇ ਲੈ ਕੇ ਮੁੰਡਿਆਂ ਨੂੰ ਇੱਥੇ ਨਹੀਂ ਨੌਕਰੀਆਂ ਦਿੰਦੀਆਂ ਜਿਨ੍ਹਾਂ ਦੇ ਪੈਸੇ ਚੜ ਜਾਂਦੇ ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ ਜਿੱਦਾਂ ਹੀ ਅਸੀਂ ਬਾਰਡਰ ਕ로ਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਜਿਹਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਅਸੀਂ ਜਿੱਦਾਂ ਰੋਡ ਤੇ ਜੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਜੇ ਸਰਕਾਰਾਂ ਰੋਜ਼ਗਾਰ ਦੇਣ ਇਥੇ ਇਹ ਬੱਚੇ ਜਾਣ ਕਿਉਂ ਜਾਣ ਕਿਉਂ ਤੇ ਸਰਕਾਰਾਂ ਕੰਮ ਨਹੀਂ ਦੇ ਰਹੀ ਤੇ ਕੰਮ ਨਹੀਂ ਹੈਗੇ ਜੀ ਜੇ ਕੋਈ ਪੈਸੇ ਲਾ ਕੇ 40 50 ਲੱਖ ਤੇ ਕੰਮ ਸ਼ੁਰੂ ਕਰਦਾ ਉਹ ਕੰਮ ਇਥੇ ਚੱਲਦੇ ਨਹੀਂ ਜੀ ਕੋਈ ਸਾਡੇ ਬਿਆਨ ਨਹੀਂ ਹੋਏ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਆਸੀ ਆਏ ਪਰਸੋ ਉਹਨਾਂ ਨੇ ਕਿਹਾ ਕਿ ਦੂਜੇ ਕੈਂਪ ਸ਼ਿਫਟ ਕਰਨ ਲੱਗਿਆ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਨਾਲੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆਪਾਲਸ ਪੇਜਰ ਲੱਗੇ ਆ ਕਿ ਨਾ ਤਾਂ ਕਿੱਥੇ ਭੇਜਿਆ ਸੀ ਤੇ ਕਿਵੇਂ ਭੇਜਿਆ ਮੇਰੇ ਨਾਲ 100 ਰੁਪਏ ਅਸੀਂ ਨਾਰਖਾ ਦੇ ਦਿੱਤਾ ਸੀ ਕਿਵੇਂ ਭੇਜਿਆ ਸੀ ਅਸੀਂ ਜੰਟੜਾਈ ਭੇਜਿਆ ਸੀ ਜੰਟ ਕਹਿੰਦਾ ਸੀ ਵੀ ਇੱਕ ਨੰਬਰ ਤੇ ਭੇਜਾਂਗੇ ਉਹਨਾਂ ਨੇ ਅੱਗੇ ਜਾ ਕੇ ਕਹਿੰਦਾ ਨੇ ਕੋਈ ਜ਼ਮੀਨ ਜਾਇਦਾਦ ਵੇਚੀ ਸੀ ਕਿਵੇਂ ਵੇਚਿਆ ਸੀ ਜ਼ਮੀਨ ਕੋਈ ਵੇਚੀ ਤੇ ਪਹਿਲੀ ਜਾਣੇ ਰੱਖੀ ਕੋਈ ਵੀ ਆਇ ਤੇ ਪਹਿ ਚੁੱਕ ਤੇ ਯਾਰ ਤੇ ਕੋਣਲੇ ਰਿਸ਼ਤੇਦਾਰਾਂ ਕੋਲ ਖੜੇ ਗਏ ਅੱਜ ਤੁਹਾਡਾ ਬੇਟਾ ਵਾਪਸ ਆਇਆ ਕਿਵੇਂ ਲੱਗ ਰਿਹਾ ਹੈ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬੇਟਾ ਸਾਡਾ ਘਰੇ ਆ ਗਿਆ ਬਹੁਤ ਦੁੱਖ ਦੀ ਗੱਲ ਹੈ ਨਹੀਂ ਤਾਂ ਮਾਂ ਤੇ ਸਾਰੇ ਵਾ ਹਾਂ ਇਹ ਤਾਂ ਮਾਂ ਪਿਓ ਨੇ ਸਾਰੇ ਵਾ ਤੇ ਪੇਜਾ ਸੀ ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ ਚੱਲ ਕਰਦਾ ਸੌਖਾ ਹੋਏਗਾ ਕੁਲ ਇੰਨਾ ਕਰਜ਼ਾ ਤੁਹਾਡੇ ਸਿਰ ਚੜ ਗਿਆ ਹੈਗਾ ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ ਅਸੀਂ ਇਹੀ ਹਾਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਸਾਡੀ ਸਹਾਇਤਾ ਕੀਤੀ ਜਾਵੇ ਜਿਹੜਾ ਕਰਜ਼ਾ ਸਿਰ ਚੜਿਆ ਕੋਈ ਰੋਲਾ ਹੋ ਜਾਏਗਾ ਸਰਕਾਰ ਦਾ ਰੋਲ ਹੈ ਜੇ ਸਰਕਾਰਾਂ ਇੱਥੇ ਨੌਕਰੀਆਂ ਦੇਣਾ ਇੰਨੇ ਪੜੇ ਲੈ ਕੇ ਮੁੰਡਿਆਂ ਨੂੰ ਇੱਥੇ ਨਹੀਂ ਨੌਕਰੀਆਂ ਦਿੰਦੀਆਂ ਜਿਨ੍ਹਾਂ ਦੇ ਪੈਸੇ ਚੜ ਜਾਂਦੇ ਤੇ ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ ਜਿਵੇਂ ਕਿ ਪਿਛਾ ਮੇਰੇ ਹੋਰ ਕਜ਼ਨ ਬ੍ਰਦਰ ਨੇ ਪੰਜਾਬ ਪੁਲਿਸ ਦਾ ਪੇਪਰ ਕਲੀਅਰ ਕੀਤਾ ਸੀ ਉਹਦਾ ਨਾਮ ਹੀ ਨਹੀਂ ਆਇਆ ਉਹ ਜਿਨ੍ਹਾਂ ਦੇ ਪੈਸੇ ਚੜ ਗਏ ਉਹਨਾਂ ਦਾ ਨਾਮ ਆਇਆ ਇਸ ਲਈ ਫਿਰ ਸਾਨੂੰ ਬਾਹਰ ਹੀ ਪੈਣਾ ਕੋਈ ਨਾ ਕੋਈ ਰੋਟੀ ਦਾ ਮਸਲਾ ਸੀ ਕਰਨਾ ਹੀ ਆ ਇਥੇ ਤੇ ਇਸ ਲਈ ਇਥੇ ਕਈ ਵਾਰ ਹੜਾ ਆ ਜਾਂਦੇ ਆ ਤੇ ਅਸੀਂ ਕੁਛ ਨਾ ਕੁਛ ਇਹ ਕਰਨਾ ਹੀ ਆ ਦੱਸਿਆ ਤੁਸੀਂ ਲੋਨ ਸਾਡਾ ਮਾਫ ਕੀਤਾ ਜਾਵੇ ਅਸੀਂ ਕਿਹ ਰੁਪਏ ਤਾਰੇ ਲਈ ਸੀ ਪਹਿਲੀ ਵੇਚੀ ਸੀ ਅਸੀਂ ਬਹੁਤ ਹੀ ਓਕੇ ਕੀਤੇ ਤੇ ਅਸੀਂ ਉਹਦੇ ਤੇ ਸਾਨੂੰ ਪਤਾ ਚੱਲ ਗਿਆ ਤੇ ਬਾਕੀ ਜਿਵੇਂ ਦਿੱਲੀ ਕਹਿੰਦਾ ਬੋਝ ਲਿੰਦਾ ਦੇ ਲਾਈ ਖੰ ਬਸ ਸਭ ਲੜਕਾ ਜਿਹੜਾ ਵਾਪਸ ਆਇਆ ਤਾਂ ਕਿੱਥੇ ਗਿਆ ਸੀਗਾ ਸੌਰਵ ਨਾਮ ਦਾ ਲੜਕਾ ਹੈ ਜੀ ਜਗਿੰਦਰ ਸਿੰਘ ਦਾ ਜੀ ਤੇ ਇਹ ਅਮਰੀਕਾ ਗਿਆ ਸੀਗਾ ਜੀ ਕਿੰਨੇ ਪੈਸੇ ਲੱਗੇ ਯਾਰ 50 ਲੱਖ ਕਰੀਬ ਲੱਗ ਗਏ ਜੀ ਤਾਂ ਕਿਵੇਂ ਹੁਣ ਵਾਪਸ ਆ ਗਿਆ ਤਾਂ ਕੀ ਮੰਗ ਮੰਗ ਕਰਦੇ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ ਜੇ ਸਰਕਾਰਾਂ ਰੋਜ਼ਗਾਰ ਦੇਣ ਇੱਥੇ ਇਹ ਬੱਚੇ ਜਾਣ ਕਿਉਂ ਜਾਣ ਕਿਉਂ ਤੇ ਸਰਕਾਰਾਂ ਕੰਮ ਨਹੀਂ ਦੇ ਰਿਹਾ ਤੇ ਕੰਮ ਨਹੀਂ ਹੈਗੇ ਜੀ ਜੇ ਕੋਈ ਪੈਸੇ ਲਾ ਕੇ 40 50 ਲੱਖ ਤੇ ਕੰਮ ਸ਼ੁਰੂ ਕਰਦਾ ਉਹ ਕੰਮ ਇਥੇ ਚੱਲ ਦੇਣੀ ਸੀ ਤੇ ਅਸੀਂ ਤਾਂ ਇਹ ਕਹਿੰਨੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ ਉਹਨਾਂ ਨੂੰ ਵੀ ਜਿਹੜੇ ਤੇ ਨੌਜਵਾਨ ਫਿਰਦੇ ਸਾਰੇ ਸਾਰਿਆਂ ਨੂੰ ਕੰਮ ਲਾਇਆ ਜਾਵੇ ਦਿੱਤਾ ਜਾਵੇ ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ ਪਰਿਵਾਰ ਚਾਰ ਪੰਜ ਵੀ ਨਹੀਂ ਹੋਏ ਜੀ ਇਹਨਾਂ ਨੂੰ ਜੀ ਹਾਂ ਜੀ ਇਹਨਾਂ ਦੇ ਵਿਚਾਰਿਆਂ ਨੇ ਜ਼ਮੀਨ ਹੀ ਵੇਚ ਕੇ ਕੁਝ ਪੈਸੇ ਰਿਸ਼ਤੇਦਾਰਾਂ ਤੋਂ ਫੜ ਕੇ ਤੇ ਬਹੁਤ ਤੰਗੀ ਨਾਲ ਉਹਨੂੰ ਪਿੱਛੇ ਪਤਾ ਨਹੀਂ ਕੀ ਉਹਨਾਂ ਇਹਨਾਂ ਦੇ ਮਨ ਤੇ ਗਿੱਤਦੀ ਹੋਈਗੀ ਆਪਣੇ ਤੇ ਬੀਤਰੀ ਕਿ ਇਹਨੇ 40 ਲੱਖ ਰੁਪਇਆ ਲਾ ਕੇ ਤੇ ਉਹਨਾਂ ਦਾ ਕੰਮ ਵੀ ਨਾ ਚੱਲਿਆ ਜੀ ਬਹੁਤ ਮੁਸ਼ਕਲ ਪਰਿਵਾਰ ਨੂੰ ਸਹਿਣ ਕਰਨਾ ਬਹੁਤ ਔਖਾ ਹੈ ਜੀ ਕਿਹੜਾ ਕਿਸ ਨੂੰ ਸਮਝਦੇ ਹੋ ਇਹਨਾਂ ਮਦਰ ਕਸੂਰ ਤਾਂ ਸਰਕਾਰਾਂ ਦੇ ਤੇ ਟਰੰਪ ਦੀ ਜਦੋਂ ਸਰਕਾਰ ਆਈ ਉਸ ਦਿਨ ਤੋਂ ਬਹੁਤ ਜ਼ਿਆਦਾ ਤਾਂ ਕਦੋਂ ਤੁਸੀਂ ਆਪਣੇ ਯੂ ਐਸ اے ਗਏ ਸੀਗੇ ਮੇਰਾ ਨਾਮ ਸੌਰਵ ਹੈ ਜੀ ਮੈਂ ਬਿੰਦ ਚੰਦੀ ਵਾਲ ਦੇ ਰਹਿਣ ਵਾਲਾ ਤਾਂ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਬਾਰਡਰ ਕ로ਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇ ਗਏ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਹੀ ਅਸੀਂ ਬਾਰਡਰ ਕ로ਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਦਿਨ ਲੱਗੇ ਉਹ ਦੋ ਦਿਨ ਘੰਟੇ ਸੋਰੀ ਲੱਗੇ ਅਸੀਂ ਜਿੱਦਾਂ ਰੋਡ ਤੇ ਚੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਦੇ ਫੜ ਕੇ ਸਾਨੂੰ ਚੌਂਕੀ ਲੈ ਗਏ ਉੱਥੇ ਦੋ ਤਿੰਨ ਘੰਟੇ ਰੋਕਿਆ ਉਸ ਬਾਅਦ ਸਾਨੂੰ ਕੈਂਪ ਚ ਲੈ ਗਏ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਹ ਤੋਂ ਬਾਅਦ ਸਾਨੂੰ ਕੈਂਪਸ ਛੱਡਤਾ 15 18 ਦਿਨ ਸਾਨੂੰ ਉੱਤੇ ਵਿੱਚ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਏ ਕੋਈ ਕੁਝ ਨਹੀਂ ਆਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਸੀ ਆਏ ਪਰਸੋ ਉਹਨਾਂ ਨੇ ਕਹਿ ਆਏ ਕਿ ਤੋਂ ਦੂਜੇ ਕੈਂਪ ਛੁੱਟ ਕਰਨ ਲੱਗਿਆ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਉਹਨਾਂ ਨੇ ਸਾਨੂੰ ਗਿਆ ਵੀ ਤੋਂ ਇੰਡੀਆ ਬਾਸ ਭੇਜਣ ਲੱਗੇ ਤਾਂ ਤੁਸੀਂ ਇਹ ਤੁ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮੱਗਲ ਭੇਜੇ ਕੋਈ ਜ਼ਮੀਨ ਦਾ ਇਹਦੇ ਵਿੱਚ ਕਿੰਨੀ ਤਕਰੀਬਨ 45-40 ਲੱਖ ਰੁਪਏ ਲਾਏ ਸੀ ਕਿੱਥੋਂ ਲਿਆਏ ਪੈਸਾ ਜ਼ਮੀਨੇ ਵਿੱਚ ਜਾਈ ਦੋ ਕਿਲੇ ਕੋਈ ਚਤਰਾ ਦਾ ਫੜ ਕੇ ਵਿਆ ਚੱਕਿਆ ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ ਕੀ ਕਹਿੰਦੀ ਗਵਰਨਮੈਂਟ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਤਵਾਦ ਅਸੀਂ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਹੋ ਅਸੀਂ ਹੁਣ ਇਹ ਜਾਣੇ ਸਾਡੀ ਵਾਤਵਾਦ ਮਲਦ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੋਲ ਹੋਏ ਸਾਨੂੰ ਬਾਸ ਵੇਚ ਦਿੱਤਾ ਗਿਆ ਇੰਡੀਆ ਤੁਸੀਂ ਇੱਥੇ ਇਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ ਚੋਂ ਉੱਥੇ ਤੁਸੀਂ ਪਹੁੰਚੇ ਮੈਂ ਥੋ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬੋਟੋਪਾਸ ਕਰ ਲਿਆ ਸੀ ਕਿਹੜੇ ਰੂਟ ਤੋਂ ਨਹੀਂ ਕਿਧਰੋਂ ਦੀ ਗਏ ਸੀ ਤੁਸੀਂ ਇਤੋਂ ਪਹਿਲੇ ਇੰਡੀਆ ਚੋਂ ਕਿੱਧਰ ਗਏ? ਇਤੋਂ ਪਹਿਲੇ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲੈ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ। ਬੰਬੇ ਤੋਂ ਐਸਟਰਡੈਮ ਐਸਟਰਡੈਮ ਤੋਂ ਉਪਨਾਮਾ ਗਿਆ ਸੀਗਾ। ਉਪਨਾਮਾ ਤੋਂ ਤਾਪਾਚੁਲਾ ਤਾਪਾਚੁਲਾ ਤੋਂ ਮੁਕਸੀਕੋ ਸਿਟੀ। ਮੁਕਸੀਕੋ ਸਿਟੀ ਤੋਂ ਚਿੰ ਚਾਰ ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕਰਾਸ ਕਰਾਇਆ। ਬਾਰਡਰ ਕਿਹੜਾ ਉੱਪਰੋਂ ਕਰਾਸ ਕਰਾਇਆ ਜਾਂ ਕਿਤੇ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਟਪਾਤਾ ਦੇ। ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ ਟੋਟਲ ਮੈਨੂੰ ਘਰ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ 2 ਕੋ ਮਹੀਨੇ ਹੋ ਗਏ ਤੇ ਤੁਸੀਂ ਉੱਥੇ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਹੈ ਉਹਨਾਂ ਨੇ ਅਸੀਂ ਬਹੁਤ ਰਿਕੁਐਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਰੀਲੀਜ਼ ਕਰ ਦਾਂਗੇ ਨੈਕਸਟ ਕੈਂਪਸ ਸਿਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹਸਕੜੀਆਂ ਵੀ ਲਗਾਈ ਹਾਂ ਜੀ ਹਾਂ ਜੀ ਉਹਨਾਂ ਨੇ ਸਾਡੇ ਪੈਰਾਂ ਤੇ ਹਥਕੜੀਆਂ ਨਹੀਂ ਆ ਇੱਦਾਂ ਸੰਗਲ ਪਾਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ ਸਾਨੂੰ ਨਾ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਤੁਸੀਂ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਤੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਤੋਂ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੋਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਤੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਏ ਸੀ ਕਿ ਚੱਲ ਕੁਝ ਬਣ ਜਾਏਗਾ ਮਾਪੇ ਉਹ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਹੋਰ ਗੱਲ ਬਣੀ ਨਹੀਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੌਰਵ ਹੈ